ਬਹੁਤ ਕਰਮਾਂ ਵਾਲੀ ਘੋੜੀ ਆ।
ਓਕੇ।
ਸਮਝੀ ਗੱਲ?
ਬਹੁਤ ਉੱਚਾ ਭਾਗ ਆ।
ਤੇ ਜੇ ਇੱਥੇ ਇਸ ਤਰ੍ਹਾਂ ਦੇ
ਇਹ ਕਾਹਦਾ ਕੀ ਪ੍ਰਧਾਨ ਜੀ?
ਇਹ ਕਿਸੇ ਕਿਸੇ ਘੋੜੇ ਨਾਲ ਮਿਲਦਾ
ਦੋ ਭਾਗ ਕਰ ਗਏ ਹੁਣ, ਇੱਕ ਇੱਥੇ ਹੋਵੇ ਇੱਕ ਇੱਥੇ, ਉਹਨੂੰ ਆਖਦੇ ਦਗਾਲਾ।
ਦਗਾੜਾ।
ਦਗਾਲਾ।
ਅੱਛਾ।
ਸਮਝੀ ਗੱਲ?
ਹਾਂ
ਜਿਹੜੇ ਹੇਠ ਤੇ ਉਹਨੂੰ ਸੌਂਕਣਾ ਆਖ ਦਿੰਦੇ ਆ,
ਤੇ ਜੇ ਨਿੱਕੀਆਂ ਨਿੱਕੀਆਂ ਹੋਣ ਇੱਥੇ ਦੋ ਬਰੋਬਰ ਤੇ,
ਹਾਂ,
ਸੌਂਕਣਾ,
ਚਾਹੇ ਉਹ ਇੱਕ ਉੱਚੀ ਇੱਕ ਨੀਵੀਂ, ਉਹਨੂੰ ਸੌਂਕਣਾ ਆਖ ਦਿੰਦੇ ਆ।
ਅੱਛਾ ਅੱਛਾ।
ਸਮਝੀ ਗੱਲ? ਤੇ ਇਹਦੇ ਤੇ ਆ ਭਾਗ ਬਹੁਤ ਉੱਚਾ ਭਾਗ ਇਹਦਾ।
ਨਹੀਂ, ਜਿਹੜਾ ਸਟ- ਜਿਹਨੂੰ ਆਪਾਂ ਸਟਾਰ ਬੋਲ ਦਿੰਦੇ, ਬਣਿਆ ਹੁੰਦਾ ਵਿੱਚ ਜਿਵੇਂ ਘੋੜਿਆਂ ਦੇ ਬਣਿਆ ਹੁੰਦਾ, ਬੜਾ ਵਧੀਆ।
ਤੇ ਉਹ ਵਧੀਆ
ਤੇ
ਉਹ ਤੇ ਬੜੀ
ਚਾਹ ਹੁੰਦੀ
ਆਹ ਖਾਸ ਕਰਕੇ ਸਭ ਤੋਂ ਵੱਡੀ ਨਾ ਵੀ ਆਹ ਮਣੀ,
ਵਧੀਆ ਚੀਜ਼ ਹੁੰਦੀ ਹੈ।
ਬਣੀ। ਇਹ ਸਭ ਕੋਈ ਜਿੰਨੇ ਵੀ ਐਬ ਹੋਣਗੇ ਨਾ, ਇਹ ਢੱਕ ਲੈਂਦੀ ਬਸ।
ਆ ਸਭ ਤੋਂ ਵੱਡੀ ਆ ਮਣੀ ਆ।
ਆਹ ਜਿਹੜੀ ਬਣੀ।
ਆਹ ਮਣੀ ਬਹੁਤ ਚੋਟੀ ਦੀ ਮਣੀ ਆ।
ਜਿਹਦੇ ਚੋਟੀ ਇਹ ਮਣੀ ਹੋਈ ਨਾ,
ਹਾਂ,
ਅੱਛਾ,
ਉਹਨੂੰ ਕੋਈ ਐਬ ਨਹੀਂ, ਕੋਈ ਵੀ ਐਬ ਹੋਵੇ ਇਹਨੂੰ ਤੇ ਉਹ ਛੁਪਾ ਲੈਣਾ ਨੇ।
ਜਿਹਨੂੰ ਆ ਮਣੀ ਆ ਨਾ, ਜੇ ਕੋਈ ਐਗੋ ਹੋਵੇ ਉਹਨੂੰ ਖਤਮ ਕਰ ਜਾਂਦੀ ਆ। ਸਮਝੀ ਗੱਲ?
ਠੀਕ ਹੈ।
ਸਭ ਤੋਂ ਭਾਗੜੀ ਇਹ ਛੇ ਮੰਨੀ ਜਾਂਦੀ
ਇਹ ਬੜੀ ਕਰਮਾਂ ਵਾਲਾ ਜਾਨਵਰ ਆ।
ਤੇ ਹੋਰ ਜਿਹੜੇ ਆ ਉਹ, ਅ, ਆਪਣਾ ਲੱਤਾਂ ਦੇ ਥੱਲੜੇ ਪਾਸੇ ਫਰਜੇ ਲੱਗੇ ਹੁੰਦੇ, ਉਹ ਕੀ ਚੀਜ਼ ਹੁੰਦੀ?
ਇਹ ਨਾ ਜਦੋਂ ਨਾ ਪਿਛਲੇ ਸਮੇਂ ਦੇ ਵਿੱਚ ਨਾ ਅਸਲ ਦੇ ਵਿੱਚ ਜਾਂ ਇਤਿਹਾਸ ਆ,
ਇਹ ਉੱਡਦੇ ਰਹੇ, ਉੱਡਦੇ
ਹਾਂਜੀ।
ਉਹਨਾਂ ਦਿਨਾਂ 'ਚ ਹੁੰਦੇ ਸੀ ਇਹ ਫਰਿਸ਼ਤੇ।
ਅੱਛਾ ਜੀ।
ਤੇ ਇਹ ਕੀ ਕਰਦੇ ਵੀ ਜਦੋਂ ਕੋਈ ਬੰਦੇ ਨੇ ਜਨਮ ਲੈਣਾ, ਦੂਜਾ ਤੀਜਾ ਲੈਣਾ, ਤੇ ਪੌਲ ਮਾਰ ਕੇ ਤੇ ਜਿਹੜਾ ਇਤਿਹਾਸ ਦੇ ਵਿੱਚ ਵੀ ਇਹਨੂੰ ਖਤਮ ਕਰ ਜਾਂਦੇ ਸੀ।
ਅੱਛਾ ਜੀ।
ਫਿਰ ਉਸ ਸਮੇਂ ਉਹ ਕੂਕਰਾਂ ਨੇ ਰਾਖੀ ਕੀਤੀ।
ਠੀਕ ਹੈ ਜੀ।
ਫਿਰ ਜਦੋਂ ਆਪਣੇ ਆਏ ਨਾ ਅਵਤਾਰ ਆਏ, ਉਹਨਾਂ ਨੇ ਫਿਰ ਇਹਨਾਂ ਦੀ ਜਦੋਂ ਸਵਾਰੀ ਕਰਨੀ ਤੇ ਫਿਰ ਇਹਨਾਂ ਨੇ ਉਹ ਪਰ ਉਹਨਾਂ ਦੇ ਕੱਟ ਤੇ।
ਹਾਂਜੀ।
ਪਹਿਲਾਂ ਇਹ ਉੜਦੇ ਹੁੰਦੇ ਸੀ ਫਰਿਸ਼ਤੇ ਹੀ,
ਅੱਛਾ।
ਉੱਡਦੇ ਰਹੇ।
ਠੀਕ ਠੀਕ ਹੈ ਜੀ।
ਫਰਿਸ਼ਤਿਆਂ ਦੇ ਉੱਤੇ ਮੁੜ ਪਹਿਲਾਂ ਨਾ ਮਤਲਬ ਇਹ ਉਡਾਨਾਂ ਭਰਦੇ ਸੀ। ਉਹ ਅੱਜ ਤੱਕ ਵੀ ਇਹ ਨਿਸ਼ਾਨੀਆਂ ਵਾਲੇ ਅਜੇ ਤੱਕ ਜਿਹੜੇ ਦਾਗ ਆਉ- ਆਉਂਦੇ ਆ, ਜਿਹੜੇ ਪਰ ਹੁੰਦੇ
ਠੀਕ ਹੈ। ਉਹ ਇਹ ਹਰੇਕ ਘੋੜੇ ਦੇ ਹੁੰਦਾ ਵਾ ਜੀ?
ਦਸਮ ਗ੍ਰੰਥ ਦੇ ਵਿੱਚ ਦਸਵੇਂ ਪਾਤਸ਼ਾਹ ਨੇ ਘੋੜੇ ਨੂੰ ਬਹੁਤ ਜ਼ਿਆਦਾ ਵਾਰ ਦਿੱਤੇ ਆ।
ਸਾਰੇ ਘੋੜੇ ਤੇ ਆਉਂਦਾ।
ਅੱਛਾ ਜੀ।
ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਜਿਹੜਾ ਜਿਹਦੇ ਘਰ ਇੱਕ ਘੋੜਾ, ਉੱਥੇ ਅਸੀਂ ਅੱਠੀ ਪਹਿਰ ਦਰਸ਼ਨ ਦਿੰਦੇ ਆ।
ਹਾਂਜੀ। ਅੱਛਾ ਜੀ।
ਜਿੱਥੇ ਦੋ ਘੋੜੇ ਆ, ਉੱਥੇ ਦੋ ਵੇਲੇ, ਤੇ ਜਿੱਥੇ ਦੋ ਤੋਂ ਵੱਧ ਆ, ਤੇ ਉੱਥੇ ਸਾਡਾ ਸਦਾ ਚੌਵੀ ਘੰਟੇ ਦਾ ਪਹਿਰਾ ਰਹਿੰਦਾ।
ਅੱਛਾ ਜੀ। ਅੱਛਾ ਜੀ। ਚੌਵੀ ਘੰਟੇ ਪਹਿਰਾ। ਠੀਕ ਠੀਕ ਹੈ।
ਇਹ ਏਦਾਂ ਕਰਮਾਂ ਵਾਲੇ ਜਾਨਵਰ ਇਹਦੇ ਇਹ ਤੇ
ਇਹਨਾਂ ਜੇ ਚੰਗਾ ਕੋਚ ਹੋਵੇ ਨਾ, ਚੰਗਾ ਕੋਈ ਸਵਾਰ,
ਹਾਂਜੀ।
ਬਹੁਤ ਵੱਡੇ ਭਾਗ ਹੋਣ ਦੇ ਘਰ ਚ ਆਉਂਦੇ ਆ।
ਇਹਦੇ ਚ ਇਹ ਆ ਵੀ ਇਹ ਘੋੜੀ ਦੇ ਨਾਲ ਬਰੋਬਰ ਦੇ ਉਹ ਘੋੜੀ ਨਹੀਂ ਭੱਜੂਗੀ ਜਿੱਥੇ ਜਿਹੜੀ ਇਹ ਨਸਲ ਦੀ ਘੋੜੀ ਹੈ।
ਠੀਕ ਠੀਕ ਹੈ। ਅੱਛਾ ਜੀ, ਠੀਕ ਹੈ।
ਇਹ ਇਹਦਾ ਅਖਾਣ ਵੀ ਬਣਿਆ, ਘੋੜੇ ਘਰ ਸੁਲਤਾਨਾ ਤੇ ਮਹੀਆਂ ਘਰ ਵਰਿਆਮਾਂ।
ਹਾਂ,
ਮਹੀਆਂ ਵੀ ਜਿਹੜੀਆਂ ਉਹ ਵੱਡੇ ਕਰਮਾਂ ਵਾਲੇ ਘਰ ਤੋਂ ਆਉਂਦੀਆਂ, ਤੇ ਇਹ ਜਾਨਵਰ ਜਿਹੜੇ ਆ, ਇਹ ਵੀ ਬੜੇ ਕਰਮਾਂ ਨਾਲ ਮਿਲਦੇ ਆ।
ਠੀਕ ਠੀਕ। ਠੀਕ ਠੀਕ ਹੈ। ਠੀਕ ਹੈ।
ਇਹ ਇਹਨਾਂ ਦੇ ਤਾਂ ਬਹੁਤ ਜ਼ਿਆਦਾ ਉਸਤਤ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਇਹਨੂੰ ਹਾਮਨ ਸਫਰ ਵੀ ਆਖਿਆ।
ਅੱਛਾ ਜੀ।
ਆਪਾਂ ਨੂੰ ਜੰਗਾਂ ਯੁੱਧਾਂ ਦੇ ਵਿੱਚ ਵੀ ਇਹ ਬੜੇ ਯੋਧੇ ਹੋ ਕੇ ਨਾਲ ਜੰਗ ਲੜਦੇ ਰਹੇ ਘੋੜੇ, ਜੰਗਾਂ ਯੁੱਧਾਂ 'ਚ ਵੀ ਸਾਥ ਦਿੱਤਾ।
ਠੀਕ ਠੀਕ ਹੈ।
ਪਹਿਲੇ ਜ਼ਮਾਨੇ ਜਦੋਂ ਗੱਡੀਆਂ ਨਹੀਂ ਹੁੰਦੀਆਂ, ਉਦੋਂ ਉੱਚੇ ਨੀਵੇਂ ਥਾਵਾਂ ਤੇ ਇਹਦੇ ਤੇ ਸਵਾਰੀ ਟਾਂਗੇ ਟਾਂਗੇ ਵੀ ਰਹੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ।
ਹਰ ਇੱਕ ਥਾਂ ਇਹਨੇ ਆਪਣਾ ਸਾਥ ਨਿਭਾਇਆ ਘੋੜੇ ਨੇ।
ਠੀਕ ਹੈ।
ਇੰਨਾ ਮਹਾਰਾਜ ਨੇ ਇਹਨੂੰ ਵਰ ਦਿੱਤੇ ਘੋੜੇ।
ਹਾਂਜੀ ਹਾਂਜੀ। ਠੀਕ ਠੀਕ ਹੈ ਬਾਈ। ਇਹ ਸੀ ਇਹਦੀ ਮਤਲਬ ਘੋੜੇ ਬਾਰੇ ਜਾਣਕਾਰੀ। ਤੇ ਵੇਖੋ ਕਿੱਡੀ ਸੋਹਣੀ ਵਛੇਰੀ ਆ, ਪੰਦਰਾਂ ਮਹੀਨਿਆਂ ਦੀ ਹੋ ਗਈ ਜੇ। ਤੇ ਤਕਰੀਬਨ ਇਹ ਮਿਣ ਕੇ ਹਟੇ ਹਾਂ, ਇਹ ਅਠਵੰਜਾ ਅੰਕ, ਮਤਲਬ ਸੱਠ ਤੋਂ ਥੋੜੀ ਜਿਹੀ ਘੱਟ ਵਾ।
ਬੱਚਾ ਮਰੋੜ ਨਾ।
ਤੇ ਇੱਧਰ ਸਾਡੇ ਰਮਨ ਪ੍ਰਧਾਨ ਜੀ ਵੀ ਆ ਗਏ ਆ, ਪ੍ਰਧਾਨ ਜੀ ਉਹਨਾਂ ਨੂੰ ਮਿਲਣ।
ਪੰਗੇ ਨਹੀਂ ਲੈਂਦਾ।
ਠੀਕ ਹੈ ਜੀ, ਠੀਕ ਹੈ ਵੀਰੋ ਜੀ, ਜਾਣਕਾਰੀ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਠੀਕ ਹੈ ਜੀ।